ਸੋਢਲ ਤੋਂ ਜਿੱਥੇ ਇੱਕ ਬੜੀ ਵੱਡੀ ਵਾਰਦਾਤ ਹੋਈ ਹੈ ਔਰ
ਵਾਰਦਾਤ ਹੋਈ ਆ, ਆਸ-ਪਾਸ ਦੇ ਸੀਸੀਟੀਵੀ ਚੈੱਕ ਕੀਤੇ ਗਏ ਆ?
ਸੀਸੀਟੀਵੀ ਸਰ ਕੋਈ ਨਜ਼ਰ ਨਹੀਂ ਆ ਰਹੇ ਮੈਨੂੰ। ਹੁਣ ਪੁਲਿਸ ਆਈ ਆ, ਦੇਖਦੇ ਆ, ਕਾਰਵਾਈ ਕਰਦੇ ਜੋ ਹੁੰਦੀ ਆ।
ਪੁਲਿਸ ਨੂੰ ਫੋਨ ਕੀਤਾ ਭਾਜੀ?
ਜੀ।
ਹਾਂਜੀ, ਪੁਲਿਸ ਨੂੰ ਫੋਨ ਕੀਤਾ, ਪੁਲਿਸ ਆਈ ਆ।
ਹਾਂਜੀ, ਆ ਗਏ ਆ। ਪੁਲਿਸ ਆ ਗਈ?
ਹਾਂਜੀ,
ਉਹ ਕਹਿੰਦੇ ਕਾਰਵਾਈ ਸੀਸੀ ਕੈਮਰੇ ਚੈੱਕ ਕਰਾ।
ਤਾਂ ਸਰ, ਤੁਸੀਂ ਲਾਅ ਐਂਡ ਆਰਡਰ ਦੀ ਸਥਿਤੀ ਕਿੱਦਾਂ ਦੇਖਦੇ ਹੋ ਕਿ ਰੋਜ਼ ਰੋਜ਼ਾਨਾ ਇੱਥੇ ਤੜਕੇ ਵੀ ਵਾਰਦਾਤ ਹੋ ਰਹੀਆਂ?
ਬਾਕੀ ਦੇਖਦੇ ਆ। ਭਾਈ ਲਾਅ ਐਂਡ ਆਰਡਰ ਮੈਂ ਦੇਖ ਰਿਹਾ ਕਿ ਕੋਈ ਸੇਫਟੀ ਹੈ ਨਹੀਂ, ਕਾਹਦਾ ਸੇਫ ਆ ਜੀ, ਦੱਸੋ ਮੈਨੂੰ।
ਜੀ ਜੀ
ਅੱਜ ਦੇ ਟਾਈਮ 'ਚ ਬੱਚਿਆਂ ਨਾਲ ਆ ਕੁਛ ਹੋ ਰਿਹਾ, ਕਾਹਦਾ ਸੇਫ ਆ? ਅਸੀਂ ਘਰੋਂ ਨਿਕਲਦੇ ਹਾਂ, ਕੋਈ ਸੇਫਟੀ ਕੁਛ ਨਹੀਂ ਹੈਗਾ ਸੇਫ ਹੈ।
ਜੀ। ਸੋ ਦੋਸਤੋ, ਸਾਨੂੰ ਸਭ ਤੋਂ ਲੋਕੇਸ਼ਨ ਦੱਸਣਾ ਚਾਹਾਂਗੇ ਕਿ ਸੋਢਲ ਰੋਡ ਦੀ
ਇਹ ਸੋਢਲ ਰੋਡ
ਅੱਛਾ ਜੀ।
ਉਹਦਾ ਮਾਮਲਾ ਹੋਇਆ ਉਹ ਲੜਕੇ ਦੇ ਨਾਲ।
ਨਹੀਂ ਨਹੀਂ ਨਹੀਂ, ਮੈਂ ਇਹ ਪੁੱਛਣਾ ਚਾਹੁੰਦਾ momos ਦੀ ਹੋਰ ਵੀ ਕੋਈ ਦੁਕਾਨ ਹੈਗੀ, ਤੁਹਾਡੀ ਇਕੱਲਿਆਂ ਦੀ ਦੁਕਾਨ ਹੈ?
ਇੰਨੇ ਰਸ਼ ਹੁੰਦਾ ਵਾ ਭਾਜੀ, ਪਤਾ ਨਹੀਂ ਇੱਕੋ ਹੀ ਹੈਗੀ ਭਾਜੀ।
ਇੱਕੋ ਹੀ ਦੁਕਾਨ ਹੈ। ਤੇ ਕਿੰਨੇ ਕੁ ਵਜੇ ਦੀ ਘਟਨਾ ਹੈ ਭਾਈ ਸਾਹਿਬ?
ਘੰਟੇ ਡੇਢ ਘੰਟੇ ਪਹਿਲੇ।
1.5 ਘੰਟੇ ਪਹਿਲਾਂ ਦੀ। ਓਕੇ, ਤੇ ਉਹ ਮੁੰਡਾ ਇਕੱਲਾ ਹੀ ਸੀਗਾ ਮਤਲਬ ਜਿਹੜਾ ਉਹਦੇ ਮਗਰ ਆਇਆ?
ਮੈਂ ਨੋਟਿਸ ਨਹੀਂ ਕੀਤਾ ਭਾਜੀ, ਮੈਂ ਤੇ ਆਪਣਾ ਫਰਾਈ ਕਰ ਰਿਹਾ ਵਾਂ। ਸਾਨੂੰ ਘੰਟੇ ਬਾਅਦ ਪਤਾ ਲੱਗਿਆ ਜਦੋਂ ਕਾਫੀ ਬੰਦੇ ਆਏ ਆ ਅੱਗੇ।
ਟਿਊਸ਼ਨ momos ਦੀ ਰੇਹੜੀ ਤੇ ਖੜਾ ਸੀਗਾ, ਕਹਿੰਦਾ
ਪੂਰਾ ਮਾਮਲਾ
ਅੱਛਾ ਜੀ,
ਕੋਈ ਪਿੱਛੋਂ ਦੀ ਆਇਆ, ਉਹਨੂੰ ਖਿੱਚ ਕੇ ਲੈ ਗਿਆ, ਗਲੀ 'ਚ ਨੀਚੇ ਬਿਠਾ ਲਿਆ, ਉਹਦੇ ਗਰਦਨ ਤੇ ਛੁਰਾ ਰੱਖਿਆ, ਚੈਨ ਲਵਾ ਲਈ ਉਹਦੇ ਕੋਲੋਂ, ਫੋਨ ਖੋਹ ਲਿਆ।
ਅੱਛਾ ਜੀ, ਅੱਛਾ ਜੀ, ਅੱਛਾ ਜੀ।
ਉਹਨੂੰ ਕੋਈ ਸਮਝ ਨਹੀਂ ਆ ਰਿਹਾ ਕਿ ਕੋਈ ਵਿੱਚ ਕਿਸੇ ਦੀ ਪਲੈਨਿੰਗ ਸੀਗੀ, ਕੰਮ ਤਾਂ ਪਲੈਨਿੰਗ ਨਾਲ ਹੀ ਹੋਇਆ।
ਜੀ ਜੀ ਜੀ।
ਜਦੋਂ ਆਪਾਂ ਉਹਦੇ ਤੇ ਉਹ ਲਗਾਈ ਆ, ਟਰੇਸਿੰਗ ਲਗਾਇਆ, ਤਾਂ ਫੋਨ ਦੁਬਾਰਾ ਆ ਗਿਆ, ਉਹਦੀ ਸ਼ੋਪ ਤੇ ਭੇਜਤਾ ਸਾਡੇ ਕੋਲ ਫਟਾਫਟ। ਡਰ ਗਏ ਉਹ ਕਿ ਫੋਨ ਲੱਭ ਗਿਆ, ਫੋਨ ਲੱਭ ਗਿਆ, ਚੈਨ ਲੱਭ ਗਈ ਯਾਰ ਕਹਿੰਦੇ, ਤੇ ਉਹਦਾ ਪੈਂਡਲ ਜਿਹੜਾ ਸੀਗਾ ਲੋਕਟ, ਉਹ ਨਹੀਂ ਲੱਭਾ, ਉਹ ਲੈ ਗਏ ਆ ਸ਼ਾਇਦ।
ਅੱਛਾ, ਫੋਨ ਵੀ ਭੇਜਤਾ। ਅੱਛਾ ਜੀ,
ਹੁਣ ਸਾਰਾ ਬਾਕੀ ਆਪਾਂ ਪੁਲਿਸ ਨੂੰ
ਅੱਛਾ ਜੀ।
ਕੰਪਲੇਂਟ ਦੇਤੀ ਆ।
ਸ਼ਿਕਾਇਤ ਦੇਤੀ ਆ ਕੰਪਲੀਟ, ਬਾਕੀ ਜੋ ਕਾਰਵਾਈ ਹੋਊਗੀ ਪੁਲਿਸ ਕਰਦੀ ਆ।
ਬੰਦੇ ਕੌਣ ਸੀਗੇ ਸਰ? ਕੋਈ ਨੰਬਰ ਨੂੰਬਰ ਉਹਨਾਂ ਦਾ ਕੋਈ?
ਬੰਦੇ ਹਜੇ ਪਤਾ ਨਹੀਂ ਜੀ ਲੱਗਾ, ਬੇਟਾ ਘਬਰਾਇਆ, ਕਹਿੰਦਾ ਉਹਨੇ ਬੰਨਿਆ ਹੋਇਆ ਸੀ ਸਾਰਾ ਆਪਣਾ ਫੇਸ।
ਬਲੈਕ।
ਕਿੰਨੇ ਬੰਦੇ ਸੀ?
ਅੱਛਾ, ਕਿਹੜੀ ਜਗ੍ਹਾ ਵਾਰਦਾਤ ਹੋਈ ਜੀ ਇਹ?
ਆਹ ਨਾਲ ਹੀ ਆ ਗਲੀ ਦੇ ਵਿੱਚ ਹੋਈ ਆ ਜੀ ਪਿਛਲੀ ਸੋਢਲ
ਗਲੀ ਵਿੱਚ ਹੋਈ ਹੈ।
ਕਿੰਨੇ ਕ ਬੰਦੇ ਸੀ ਭਾਈ?
ਜਿਹੜਾ ਤੁਹਾਡਾ ਏਰੀਆ। ਕੱਲਾ ਸੀਗਾ ਜੀ ਇੱਕ, ਕਹਿੰਦਾ ਮੈਨੂੰ ਲੈ ਗਿਆ ਕੋਈ ਇੱਕ ਬੰਦਾ, ਕਹਿੰਦਾ ਪਿੱਛੇ ਖੜਾ ਸੀ, ਉਹਨੇ ਆਵਾਜ਼ ਉਹਨੂੰ ਮਾਰੀ, ਫਟਾਫਟ ਆ ਜਾ। ਬੇਟਾ ਛੋਟਾ 13 ਸਾਲ ਦਾ ਹਜੇ ਹੈਗਾ, ਘਬਰਾਇਆ ਪਿਆ ਬੱਚਾ
ਅੱਗੇ ਵੀ ਉਹਦਾ
ਅੱਛਾ, ਬੱਚਾ ਛੋਟਾ ਸੀਗਾ।
ਉਹਨੂੰ। ਹਾਂਜੀ।
ਤੇ ਰਹਿੰਦੇ ਤੁਸੀਂ ਇੱਥੇ ਹੀ ਹੋ ਜੀ?
ਮੈਂ ਅਮਨ ਨਗਰ ਰਹਿੰਦਾ ਜੀ, ਅਮਨ ਨਗਰ ਹੈ।
ਅੱਛਾ, ਅਮਨ ਦੇ ਸਮਾਨ ਸਮੂਨ ਲੈਣ ਆਇਆ ਸੀ ਇੱਥੇ?
ਇਹ momos ਖਾ ਰਿਹਾ ਜੀ, ਟਿਊਸ਼ਨ ਪੜ੍ਹਨ ਜਾਂਦਾ ਇੱਥੇ।
ਅੱਛਾ, Okay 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 okay.
ਹਾਂਜੀ,
ਤੇ ਕਿੰਨੇ ਵਜੇ ਦਾ ਵਾਕਿਆ ਹੈਗਾ?
ਘੰਟਾ ਕੁ ਪਹਿਲਾਂ,
ਇਹ ਕੋਈ ਹੋ ਗਿਆ
ਨਹੀਂ, ਘੰਟਾ ਹੋ ਗਿਆ,
ਡੇਢ ਕੁ ਘੰਟਾ।
ਡੇਢ ਕੁ ਘੰਟਾ ਹੋ ਗਿਆ ਜੀ।
ਘੰਟਾ ਡੇਢ।
ਡੇਢ ਘੰਟਾ ਹੋ ਗਿਆ। ਤਾਂ ਸਰ, ਇਹ ਪੈਦਲ ਸੀ, ਸਾਈਕਲ ਤੇ ਸੀ, ਕਿੱਦਾਂ ਸੀ?
ਡੇਲੀ ਰੂਟੀਨ ਜਿਹੜੀ ਹੈ
ਐਕਟਿਵਾ ਤੇ ਆਉਂਦਾ ਜੀ, ਐਕਟਿਵਾ ਡੇਲੀ ਆਉਂਦਾ।
ਐਕਟਿਵਾ ਤੇ ਆਂਦਾ। ਠੀਕ ਹੈ।
ਅਪ ਡਾਊਨ ਡੇਲੀ ਕਰਦਾ ਸੀ ਇੱਥੇ?
ਹਾਂਜੀ, ਡੇਲੀ ਅਪ ਡਾਊਨ।
ਕਿੰਨੇ ਵਜੇ ਇਸ ਵੇਲੇ? ਇਹਦਾ ਮਤਲਬ ਬੰਦੇ ਜਿਹੜੇ ਉਹਦੇ ਮਗਰ ਕਰ ਰਹੇ ਸੀ, ਰੈਕੀ ਕਰ ਰਹੇ ਸੀ, ਪਤਾ ਲੱਗਿਆ?
ਪਹਿਲਾਂ ਹੀ ਹਾਂਜੀ ਰੈਕੀ ਹੋ ਰਹੀ ਸੀਗੀ, ਪਤਾ ਨਹੀਂ ਕੀ ਚੱਕਰ ਹੋਇਆ ਜੀ।
ਜਿਹੜੇ ਬੈਠੇ ਸੀਗੇ ਫਰੈਂਡ ਨਾਲ
ਆਪਾਂ ਤਾਂ ਯਾਰ ਦੋਸਤ ਬੈਠੇ ਸੀ, ਮੇਰੇ ਯਾਰ ਦੋਸਤ ਸਾਰੇ ਸੱਜਣ ਬੈਠੇ ਸੀ, ਅਸੀਂ ਸਾਰੇ ਫਿਰ ਉੱਥੋਂ ਆਏ ਆ ਜਦੋਂ ਪਤਾ ਲੱਗਾ, ਤੇ ਹੁਣ ਦੇਖਦੇ ਹੀ ਆ, ਪਤਾ ਕਰਦੇ ਪਏ ਆ ਕੌਣ ਆ।
ਜੀ। ਤੁਹਾਡਾ ਸ਼ੁਭ ਨਾਮ ਸਰ?
ਮੇਰਾ ਬੱਬੂ ਵਰਮਾ ਜੀ।
ਪੁਰਾਣੀ ਕੋਈ ਰੰਜਿਸ਼ ਵਗੈਰਾ ਕੋਈ?
ਕੋਈ ਰੰਜਿਸ਼ ਨਹੀਂ, ਬੱਚੇ ਦੀ ਕੀ ਰੰਜਿਸ਼ ਹੋਣੀ, 13 ਸਾਲ।
ਨਹੀਂ ਨਹੀਂ, ਤੁਹਾਡੀ ਹੋਵੇ ਕਿਤੇ।
ਮੇਰੀ ਕਿਸੇ ਨਾਲ ਹੈ ਹੀ ਨਹੀਂ ਸ਼ਹਿਰ 'ਚ ਕੋਈ ਰੰਜਿਸ਼ ਨਹੀਂ ਤੁਹਾਨੂੰ
ਤਾਂ ਸਰ, ਕੀ ਲੱਗਦਾ, ਲੁੱਟਮਾਰ ਦੇ ਇਰਾਦੇ ਨਾਲ ਕੀਤਾ ਹੋਵੇ ਜਾਂ ਵੈਸੇ ਕਿਸੇ ਨਾਲ
ਤੁਸੀਂ ਦੇਖ ਰਹੇ ਹੋ ਜੀ ਗਰਾਊਂਡ ਫਲੋਰ 27 ਤੇ
ਪਤਾ ਨਹੀਂ ਹੁਣ ਖੋਹਬਾਜੀ ਨਾ ਹੋਇਆ ਜਾਂ ਕਿਸੇ ਨੇ
ਦੁਸ਼ਮਣੀ ਸੀਗੀ?
ਪੰਜਾਬ ਦੇ ਦੇਸ਼ ਨੂੰ ਦੇਖੇ ਦਰਸ਼ਕ ਸੋਸ਼ਲ
ਅੱਖ ਰੱਖੀ ਸੀ ਬੱਚਾ ਦੇਖ ਕੇ ਜਾਂ ਜੋ ਵੀ
ਜੀ।
ਲਾਈਵ
ਹੋਇਆ।
ਤਾਂ ਬੱਚਾ ਤੁਹਾਡਾ ਸੇਫ ਹੈਗਾ ਵਾ?
ਸੇਫ ਆ ਜੀ, ਘਬਰਾਇਆ ਹੋਇਆ ਥੋੜਾ।
ਜੀ।
ਕੋਈ ਬੱਚੇ ਦੇ ਸੱਟ ਚੋਟ ਤਾਂ ਨਹੀਂ ਲੱਗੀ?
ਸੱਟ ਚੋਟ ਨੇ ਮੁੱਕੇ ਮਾਰੇ, ਕਹਿੰਦਾ ਗਰਦਨ ਦੇ ਪਿੱਛੇ ਥੋੜਾ ਉੱਦਾਂ ਕੋਈ ਗੁੱਝੀ ਸੱਟ ਮਾੜੀ ਮੋਟੀ ਲੱਗੀ ਆ, ਦੇਖ।
ਤਾਂ ਸਰ, ਹਮਲਾ ਕਰਨ ਵਾਲੇ
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਦੇਖੋ ਜਿੱਦਾਂ ਚੋਰੀਆਂ ਹੋ ਰਹੀਆਂ ਵਾ, ਪੁਲਿਸ ਨੂੰ ਇੱਥੇ ਨੱਥ ਪਾਉਣੀ ਚਾਹੀਦੀ ਆ।
ਚਲੋ ਮਾਈਕ ਥੱਲੇ
ਜੀ ਜੀ।
ਇਹੀ ਕਹਿਣਾ ਚਾਹੁੰਦਾ ਮੈਂ, ਨਸ਼ਾ ਬੰਦ ਹੋਵੇ ਇੱਥੇ, ਤੇ ਪੁਲਿਸ ਬਾਕੀ ਕਾਰਵਾਈ ਕਰੂਗੀ, ਠੀਕ ਹੈ, ਨਹੀਂ ਤੇ ਕੋਈ ਇੱਥੇ ਸ਼ਹਿਰ 'ਚ ਬੰਦਾ ਕੋਈ ਸੇਫ ਨਹੀਂ ਹੈਗਾ ਬਿਲਕੁਲ ਵੀ। ਬਸ ਇੰਨਾ ਹੀ ਕਹਿਣਾ ਚਾਹੁੰਦਾ।
ਹੁਣ ਕੀ ਕਹਿ ਸਕਦੇ ਹਾਂ ਹੈਂ ਕਿ ਇੱਦਾਂ ਹੀ ਜੇ ਮਾਹੌਲ ਤੇ ਵੈਸੇ ਖਰਾਬ ਹੀ ਹੈ।
ਜੀ। ਤੁਸੀਂ ਕੀ ਕੰਮ ਕਰਦੇ ਹੋ?
ਮੈਂ ਤੇ ਹੁਣ ਰੇਹੜੀ ਲਾਉਂਦਾ ਫਰੂਟ ਦੀ।
ਜੀ, ਔਰ ਜੇ ਗੱਲ ਕੀਤੀ ਜਾਵੇ, ਆਏ ਦਿਨ ਰੋਜ਼ ਵਾਰਦਾਤਾਂ ਹੋ ਰਹੀਆਂ। ਤੁਸੀਂ ਸੁਣਿਆ ਹੋਣਾ ਸੋਢਲ ਚੌਂਕ 'ਚ ਵੀ ਵਾਰਦਾਤ ਹੋਈ ਹੈਗੀ ਆ, ਔਰ ਜਿਹੜਾ ਪੀੜਿਤ ਸੀ ਉਹਨੇ ਜਿਹੜੇ ਲੁਟੇਰੇ ਦੀ ਦਾਤ ਖੋਹ ਕੇ ਉੱਤੇ ਹਮਲਾ ਕੀਤਾ, ਦੋ ਬੰਦੇ ਹੋਰ ਆ ਗਏ ਬੈਕਅਪ ਵਾਸਤੇ।
ਹਾਂ, ਅੱਛਾ, ਨਾ, ਮੈਨੂੰ ਤਾਂ ਪਤਾ, ਮੈਂ ਮੌਕੇ ਵਾਰਦਾਤ ਤੇ ਨਹੀਂ।
ਪਤਾ ਤੁਹਾਨੂੰ? ਰੋਜ਼ਾਨਾ ਵਾਰਦਾਤਾਂ ਹੋ ਰਹੀ ਹੈ। ਇਹ ਸਾਰਾ ਜ਼ਿੰਮੇਵਾਰ ਕਿਹਨੂੰ ਮੰਨਦੇ ਹੋ?
ਇਹ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਜੋ ਵੀ ਹੈ ਇੱਥੇ, ਦੇਖਣਾ, ਦੇਖਭਾਲ ਕਰਨੀ ਚਾਹੀਦੀ ਕਿ ਜਿੱਦਾਂ ਮਰਜ਼ੀ ਹੈ ਕਿ ਇੰਨਾ ਇੱਥੇ ਸਭ ਕੁਝ ਹੋ ਗਿਆ ਕਿ
ਜੀ। ਜੀ। ਔਰ ਜੇ ਗੱਲ ਕਰੀਏ ਸੋਲੂਸ਼ਨ ਦੀ, ਸੋਲੂਸ਼ਨ ਕਿਵੇਂ ਪਾਇਆ ਜਾ ਸਕਦਾ, ਠੱਲ ਕਿਵੇਂ ਪਾਈ ਜਾ ਸਕਦੀ ਹੈ?
ਸੋਲੂਸ਼ਨ ਪਾਇਆ ਜਾ ਸਕਦਾ ਕਿ ਸਾਰੇ ਇਹਨਾਂ ਨੂੰ ਚੈੱਕ ਕਰਨਾ ਚਾਹੀਦਾ, ਘੁੰਮਣਾ ਚਾਹੀਦਾ, ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਕਿ ਕੀ ਕੁਛ ਹੁੰਦਾ, ਕੀ ਕੀ ਨਹੀਂ।
ਜੀ।
ਐਡੇ ਹੁਣ ਇੱਦਾਂ ਦਾ ਦੀ ਵਾਰਦਾਤ ਹੋ ਜਾਏ ਤੇ ਕੀ ਕਰ ਸਕਦਾ ਬੰਦਾ ਹੈ?
ਤੁਸੀਂ ਕੀ ਦੱਸੇ ਸਭ ਜੀ, ਇਹ ਪਹਿਲਾਂ ਵੀ ਇਦਾਂ ਕੁਝ ਹੁੰਦਾ ਰਿਹਾ ਇੱਥੇ?
ਕਿ ਹੁਣ ਕੀ ਕਹਿ ਸਕਦੇ ਹਾਂ ਹੈਂ ਕਿ ਇੱਦਾਂ ਹੀ ਜੇ ਮਾਹੌਲ ਤੇ ਵੈਸੇ ਖਰਾਬ ਹੀ ਹੈ।
ਜੀ। ਤੁਸੀਂ ਕੀ ਕੰਮ ਕਰਦੇ ਹੋ?
ਮੈਂ ਤੇ ਹੁਣ ਰੇਹੜੀ ਲਾਉਂਦਾ ਫਰੂਟ ਦੀ।
ਜੀ, ਔਰ ਜੇ ਗੱਲ ਕੀਤੀ ਜਾਵੇ, ਆਏ ਦਿਨ ਰੋਜ਼ ਵਾਰਦਾਤਾਂ ਹੋ ਰਹੀਆਂ। ਤੁਸੀਂ ਸੁਣਿਆ ਹੋਣਾ ਸੋਢਲ ਚੌਂਕ 'ਚ ਵੀ ਵਾਰਦਾਤ ਹੋਈ ਹੈਗੀ ਆ, ਔਰ ਜਿਹੜਾ ਪੀੜਿਤ ਸੀ ਉਹਨੇ ਜਿਹੜੇ ਲੁਟੇਰੇ ਦੀ ਦਾਤ ਖੋਹ ਕੇ ਉੱਤੇ ਹਮਲਾ ਕੀਤਾ, ਦੋ ਬੰਦੇ ਹੋਰ ਆ ਗਏ ਬੈਕਅਪ ਵਾਸਤੇ।
ਹਾਂ, ਅੱਛਾ, ਨਾ, ਮੈਨੂੰ ਤਾਂ ਪਤਾ, ਮੈਂ ਮੌਕੇ ਵਾਰਦਾਤ ਤੇ ਨਹੀਂ।
ਪਤਾ ਤੁਹਾਨੂੰ? ਰੋਜ਼ਾਨਾ ਵਾਰਦਾਤਾਂ ਹੋ ਰਹੀ ਹੈ। ਇਹ ਸਾਰਾ ਜ਼ਿੰਮੇਵਾਰ ਕਿਹਨੂੰ ਮੰਨਦੇ ਹੋ?
ਇਹ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਜੋ ਵੀ ਹੈ ਇੱਥੇ, ਦੇਖਣਾ, ਦੇਖਭਾਲ ਕਰਨੀ ਚਾਹੀਦੀ ਕਿ ਜਿੱਦਾਂ ਮਰਜ਼ੀ ਹੈ ਕਿ ਇੰਨਾ ਇੱਥੇ ਸਭ ਕੁਝ ਹੋ ਗਿਆ ਕਿ
ਜੀ। ਜੀ। ਔਰ ਜੇ ਗੱਲ ਕਰੀਏ ਸੋਲੂਸ਼ਨ ਦੀ, ਸੋਲੂਸ਼ਨ ਕਿਵੇਂ ਪਾਇਆ ਜਾ ਸਕਦਾ, ਠੱਲ ਕਿਵੇਂ ਪਾਈ ਜਾ ਸਕਦੀ ਹੈ?
ਸੋਲੂਸ਼ਨ ਪਾਇਆ ਜਾ ਸਕਦਾ ਕਿ ਸਾਰੇ ਇਹਨਾਂ ਨੂੰ ਚੈੱਕ ਕਰਨਾ ਚਾਹੀਦਾ, ਘੁੰਮਣਾ ਚਾਹੀਦਾ, ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਕਿ ਕੀ ਕੁਛ ਹੁੰਦਾ, ਕੀ ਕੀ ਨਹੀਂ।
ਜੀ।
ਐਡੇ ਹੁਣ ਇੱਦਾਂ ਦਾ ਦੀ ਵਾਰਦਾਤ ਹੋ ਜਾਏ ਤੇ ਕੀ ਕਰ ਸਕਦਾ ਬੰਦਾ ਹੈ?
ਤੁਸੀਂ ਕੀ ਦੱਸੇ, ਸਬਜ਼ੀ ਰੇਹੜੀ ਲਗਾਉਂਦੇ ਹੋ?
ਮੈਂ ਫਰੂਟ, ਹਾਂ, ਹੁਣ ਆ ਬਾਬਾ ਚੌਂਕ।
ਫਰੂਟ ਦੀ ਰੇਹੜੀ ਲਗਾਉਂਦੇ ਹੋ। ਤੇ ਫਰੂਟ ਦੀ ਰੇਹੜੀ ਲਗਾਉਂਦੇ ਹੋ ਤੁਸੀਂ, ਕੋਈ ਰੇਹੜੀ ਤੇ ਚਾਕੂ ਵਗੈਰਾ ਵੀ ਰੱਖਦੇ ਹੋ?
ਹਾਂ, ਨਹੀਂ, ਇਹੀ ਗੱਲ ਹੀ ਰੱਖਣ ਕਰ ਡਰਦਾ ਨਾ ਨਾ
ਤਾਂ ਆਮ ਬੰਦਾ ਡਰਦਾ ਵਾ ਕੋਈ ਚਾਕੂ ਰੱਖਣ ਤੋਂ ਵੀ। ਜਿਹੜੇ ਦਾਤ ਲੈ ਕੇ ਸ਼ਰੇਆਮ ਘੁੰਮਦੇ ਆ, ਹਥਿਆਰ ਲੈ ਕੇ ਘੁੰਮਦੇ ਆ, ਕਿ ਉਹਨਾਂ ਦੀ ਚੈਕਿੰਗ ਕਿਉਂ ਨਹੀਂ ਹੁੰਦੀ?
ਤੇ ਅਸੀਂ ਸਾਨੂੰ ਤੇ ਉੱਦਾਂ ਹੀ ਕਾਰਪੋਰੇਸ਼ਨ ਪਰੇਸ਼ਾਨ ਕਰਦੀ ਰੇਹੜੀ ਲਾਉਣ ਤੋਂ ਵੀ ਕਿਤੇ ਹੈਂ।
ਕੁਝ ਦੱਸ ਸਕਦੇ ਹੋ? ਜੀ।